ਹੋ ਖਾੜੇ ਵਿੱਚ ਡਾਂਗ ਖੜਕੇ। ਪੰਜਾਬ ਦੇ ਪੱਗ ਦੀ ਕਦਰ ਹੋਈ ਆ, ਪੰਜਾਬ ਦੇ ਲੋਕ ਲਫ਼ਜ਼ਾਂ ਦੀ ਕਦਰ ਹੋਈ ਆ, ਲੋਕ ਸੰਗੀਤ ਦੀ ਕਦਰ ਹੋਈ ਆ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਬਾਲੀਵੁੱਡ ਦੀਆਂ ਫਿਲਮਾਂ ਦਾ ਹਿੱਸਾ ਬਣਿਆ, ਪੰਜਾਬ ਨੂੰ ਰਿਪਰੈਜ਼ੈਂਟ ਕਰਕੇ ਹਿੱਸਾ ਬਣਿਆ। ਖੁਸ਼ੀ ਹੈ ਮੈਨੂੰ ਇਸ ਗੱਲ ਦੀ, ਮੈਨੂੰ ਇਸ ਗੱਲ ਦੀ ਇੱਕ ਤਸੱਲੀ ਹੈ ਕਿ ਮੈਂ ਜਿਸ ਮਿਸ਼ਨ ਨੂੰ ਲੈ ਕੇ, ਜਿਸ ਪੈਸ਼ਨ ਦੇ ਨਾਲ ਮੈਂ ਫੋਕ ਮਿਊਜ਼ਿਕ ਤੇ ਕੰਮ ਕੀਤਾ, ਕਿ ਉਹਦੀ ਇਸ ਕਦਰ ਪੈਣ ਦੇ ਨਾਲ ਮੈਨੂੰ ਦੇਖ ਕੇ ਹੋਰ ਬਹੁਤ ਸਾਰੇ ਕਲਾਕਾਰ ਆਪਣੀ ਵਿਰਾਸਤ ਨਾਲ ਜੁੜਨਗੇ, ਆਪਣਾ ਵਿਰਸਾ ਸੰਭਾਲਣਗੇ। ਸਾਰੀ ਦੁਨੀਆ ਸਾਨੂੰ ਫੋਲੋ ਕਰਦੀ ਆ, ਪੰਜਾਬੀ ਫੋਕ ਮਿਊਜ਼ਿਕ ਨੂੰ ਫੋਲੋ ਕਰਦੀ ਆ। ਤੇ ਜੇ ਅਸੀਂ ਆਪਣਾ ਆਪ ਸੰਭਾਲ ਕੇ ਨਾ ਰੱਖਿਆ ਤੇ ਅਸੀਂ ਤਾਂ ਰੁਲ ਜਾਂਗੇ ਲੋਕਾਂ 'ਚ।
ਪੰਜਾਬੀ ਜਦੋਂ ਸਿਰ ਤੇ ਦਸਤਾਰ ਹੋਵੇ ਔਰ ਉਹ ਬਾਲੀਵੁੱਡ ਇੰਡਸਟਰੀ ਦੇ ਵਿੱਚ ਜਾਂ ਵੱਡੇ ਕੰਸਰਟ ਦੇ ਵਿੱਚ ਜਾ ਕੇ ਪਰਫਾਰਮ ਕਰਦੇ ਆ, ਤਾਂ ਪੰਜਾਬੀ ਤਾਂ ਪ੍ਰਫੁੱਲਤ ਹੁੰਦੀ ਹੁੰਦੀ ਹੈ। ਪੰਜਾਬੀ ਸੁਭਾਅ, ਪੰਜਾਬੀ ਸੰਗੀਤ ਜਿਹੜਾ ਜੀ, ਉਹਦੀ ਵੀ ਚਰਚਾ ਹੁੰਦੀ ਹੈ।
ਮੇਰਾ ਜਿਹੜਾ ਪਰਿਵਾਰ ਹੈ ਨਾ, ਮੈਨੂੰ ਜਦੋਂ ਫਿਲਮ ਫੇਅਰ ਅਵਾਰਡ ਮਿਲਿਆ ਸੀ, ਮੈਂ ਆਪਣੀ ਮਾਤਾ ਨੂੰ ਫੋਨ ਕੀਤਾ, ਮੈਂ ਕਿਹਾ ਮਾਤਾ ਸਾਰੇ ਬੰਦਿਆਂ ਨੇ ਮੈਨੂੰ ਵਧਾਈ ਦਿੱਤੀ ਆ, ਤੇਰੇ ਵੱਲੋਂ ਮੈਨੂੰ ਵਧਾਈ ਨਹੀਂ ਆਈ। ਉਹਦਾ ਜਿਹੜਾ ਜਵਾਬ ਸੀ ਨਾ, ਉਹਦੇ ਵਿੱਚ ਬੜੀ ਨਿਮਰਤਾ ਝਲਕਦੀ ਆ। ਉਹ ਕਹਿੰਦੀ ਵੀ ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ, ਨਾ ਸਾਨੂੰ ਪਹਿਲਾਂ ਘਾਟਾ ਸੀ ਨਾ ਸਾਨੂੰ ਅੱਧ ਅੱਜ ਵਾਧਾ ਹੈ, ਅਸੀਂ ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ। ਸੋ ਜਦੋਂ ਮਾਲਕ ਨੇ ਜਿੰਨਾ ਕੰਮ ਉਹ ਕਹਿੰਦਾ ਓਨਾ ਅਸੀਂ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਅੱਜ ਤੁਹਾਨੂੰ ਵਿਧਾਨ ਸਭਾ ਦੀ ਇੱਕ ਤਸਵੀਰ ਵਿਖਾਉਂਦੇ ਹਾਂ। ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ। ਬਜਟ ਇਜਲਾਸ ਦੀ ਕਾਰਵਾਈ ਵੇਖਣ ਲਈ Bhupinder Babbal ਨਾਮੀ ਸ਼ਖਸੀਅਤ ਹੈਗੇ ਨੇ, ਸਿੰਗਰ ਨੇ, ਔਰ ਹਾਲ ਹੀ ਦੇ ਵਿੱਚ ਇਹਨਾਂ ਦਾ ਜਿਹੜਾ ਗਾਣਾ ਜਿਹੜਾ ਬਹੁਤ ਪਹਿਲਾਂ ਗਾਇਆ ਹੋਇਆ ਸੀ, ਹੁਣ ਬੜਾ ਚੜ੍ਹਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬਿਲਕੁਲ Arjan Vailly, ਤੁਹਾਡੇ ਵੀ ਮੂੰਹ ਤੋਂ ਸੁਣਨਾ ਚਾਹੂੰਗਾ ਔਰ ਇਹਨਾਂ ਦੇ ਮੂੰਹ ਤੋਂ ਵੀ ਪਹਿਲਾਂ ਸੁਣਨਾ ਚਾਹੂੰਗਾ।
Bhupinder Babbal ਸਾਹਿਬ ਬਹੁਤ ਹੀ ਉਮਦਾ ਕਲਾਕਾਰ ਨੇ, ਬੜੇ ਪੁਰਾਣੇ ਨੇ, ਬੜੇ ਹਿੱਟ ਗੀਤ ਦਿੱਤੇ ਨੇ ਪੰਜਾਬੀ ਸੰਗੀਤ ਨੂੰ। ਔਰ ਜਦੋਂ ਇਹਨਾਂ ਦਾ ਗੀਤ ਜਿਹੜਾ ਹਿੱਟ ਹੋਇਆ, Arjan Vailly ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਫਿਰ ਤਾਂ ਸੁਪਰਸਟਾਰ ਸਾਡੇ ਭਰਾ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਬੰਬੇ ਫਿਲਮ ਇੰਡਸਟਰੀ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਪਰਫਾਰਮ ਕਰਦੇ ਆ ਤੇ ਬਹੁਤ ਚੰਗਾ ਲੱਗਦਾ, ਠੀਕ ਹੈ ਨਾ ਜੀ? ਕਿਉਂਕਿ ਪੰਜਾਬੀ ਜਦੋਂ ਸਿਰ ਤੇ ਦਸਤਾਰ ਹੋਵੇ ਔਰ ਉਹ ਬਾਲੀਵੁੱਡ ਇੰਡਸਟਰੀ ਦੇ ਵਿੱਚ ਜਾਂ ਵੱਡੇ ਕੰਸਰਟ ਦੇ ਵਿੱਚ ਜਾ ਕੇ ਪਰਫਾਰਮ ਕਰਦੇ ਆ, ਤਾਂ ਪੰਜਾਬੀ ਤਾਂ ਪ੍ਰਫੁੱਲਤ ਹੁੰਦੀ ਹੁੰਦੀ ਹੈ। ਪੰਜਾਬੀ ਸੁਭਾਅ, ਪੰਜਾਬੀ ਸੰਗੀਤ ਜਿਹੜਾ ਜੀ, ਉਹਦੀ ਵੀ ਚਰਚਾ ਹੁੰਦੀ ਹੈ। ਸੋ ਸਾਡੇ ਭਰਾ ਦੇ ਹਿੱਸੇ ਆਈ ਹੈ ਬਹੁਤ ਵੱਡੀ। ਇੱਕ ਗੱਲ ਹੋਰ ਇਹਨਾਂ ਤੋਂ ਸਿੱਖਣ ਨੂੰ ਬਹੁਤ ਮਿਲਦੀ ਹੈ ਜੀ। ਅੱਜ ਕੱਲ੍ਹ ਦੇ ਜਿਹੜੇ ਨਵੇਂ ਮੁੰਡੇ ਕੁੜੀਆਂ ਗਾਉਂਦੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਆਪਾਂ ਬਸ ਕੋਈ ਲਫ਼ਜ਼ਾਂ ਦਾ ਸਹਾਰਾ ਲਈਏ, ਸੰਗੀਤ ਦਾ ਸਹਾਰਾ ਲਈਏ, ਕੋਈ ਕੰਟਰੋਵਰਸੀ ਦਾ ਸਹਾਰਾ ਲਈਏ ਵੀ ਆਪਾਂ ਸਟਾਰ ਬਣ ਜਾਈਏ। ਪੇਸ਼ੈਂਸ ਹੈ ਨਹੀਂ। ਪੇਸ਼ੈਂਸ ਅਗਰ ਤੁਸੀਂ ਸਿੱਖਣੀ ਹੈ ਤਾਂ ਭਾਜੀ Bhupinder Babbal ਨਾਲ ਸਿੱਖੋ। ਇੰਨਾ ਲੰਮਾ ਸੰਘਰਸ਼, ਔਰ ਇਹ ਨਹੀਂ ਕਿ ਨਾਮ ਨਹੀਂ ਸੀ, ਨਾਮ ਪਹਿਲਾਂ ਵੀ ਸੀਗਾ, ਪਰ ਜਿੱਥੇ ਬੰਦਾ ਕਹਿ ਦਿੰਦਾ ਵੀ ਹੁਣ ਤਾਂ ਚਲੋ ਛੱਡੋ ਪਰਾਂ, ਹੁਣ ਤਾਂ ਵੀ ਸਮਾਂ ਨਿਕਲ ਗਿਆ, ਪਰ ਉੱਥੋਂ ਆ ਕੇ ਐ ਸਮਝ ਲਓ ਕਿ ਖੂਹ ਪੱਟ ਕੇ ਪਾਣੀ ਪੀਣ ਵਾਲਾ ਕੰਮ ਹੈ ਕਿ ਉੱਥੋਂ ਬਾਜੀ ਜਿਹੜੀ ਆ ਦੁਬਾਰਾ ਆ ਕੇ ਜਿੱਤੀ, ਔਰ ਐਸੀ ਜਿੱਤੀ ਹੈ ਕਿ ਅੱਜ Bhupinder Babbal ਹੋਰੀ ਅੰਤਰਰਾਸ਼ਟਰੀ ਪੱਧਰ ਤੇ ਅੱਜ ਚਮਕਦੇ ਸਿਤਾਰੇ ਨੇ ਜੀ। ਇਹ ਬਹੁਤ ਵੱਡੀ ਉਦਾਹਰਨ ਆ ਸਾਡੇ ਸਾਡੇ ਨਵੇਂ ਮੁੰਡੇ ਕੁੜੀਆਂ ਜਿਹੜੇ ਕਲਾ ਦੇ ਖੇਤਰ ਦੇ ਵਿੱਚ ਨੇ ਕਿ ਪੇਸ਼ੈਂਸ ਬਣਾ ਕੇ ਰੱਖੋ, ਪਰਮਾਤਮਾ ਨੇ ਇਹ ਨਹੀਂ ਪਤਾ ਕਿ ਕਦੋਂ ਕਿੱਥੇ ਤੁਹਾਡੀ ਚੜ੍ਹਤ ਕਰ ਦੇਣੀ ਹੈ।
ਬਿਲਕੁਲ, ਗਾਇਕੀ ਤੁਸੀਂ ਵੀ ਕਰ ਲੈਂਦੇ ਹੋ, ਦੋ ਕੁ ਬੋਲ ਗਾ ਕੇ ਤੁਸੀਂ ਸੁਣਾ ਦਿਓ।
ਨਹੀਂ, ਅੱਜ ਅੱਜ ਅੱਜ
ਅੱਜ ਅੱਜ ਕਹਿੰਦੇ ਮੇਨ ਸਿੰਗਰ ਦੇ ਸਾਹਮਣੇ ਉਹਨਾਂ ਦਾ ਗਾਣਾ ਗਾ ਕੇ ਇੱਕ ਐਮਐਲਏ ਹੋਰ ਵਧੀਆ ਲੱਗੇਗਾ।
ਨਹੀਂ ਨਹੀਂ ਇਹ ਭਾਜੀ ਹੋਰੀ ਨਹੀਂ ਨਹੀਂ ਭਾਜੀ ਹੋਰੀ ਸੁਣਾਉਣਗੇ, ਮੈਂ ਤਾਂ ਕਦੇ ਕਦੇ ਸੁਣਾ ਦਿੰਦਾ, ਬੱਬਲ ਸਾਹਿਬ ਸੁਣਾਉਣਗੇ ਜੀ।
ਦੋ ਕੁ ਬੋਲ, ਦੋ ਕੁ ਬੋਲ, ਚਲੋ ਜੁਗਲਬੰਦੀ ਕਰਾ ਲੈਂਦੇ ਆ। ਬੱਬਰ ਸਾਹਿਬ, ਜੁਗਲਬੰਦੀ ਕਰ ਦਿਓ ਅੱਜ ਫਿਰ,
ਵਾਹ ਜੀ।
ਨਹੀਂ, ਯੁਗਲਬੰਦੀ ਨਹੀਂ, ਐਕਚੁਅਲੀ ਵਿਧਾਨ ਸਭਾ ਦਾ ਸੈਸ਼ਨ ਹੈ, ਸੈਸ਼ਨ ਅਗਲਾ ਸੈਸ਼ਨ ਸ਼ੁਰੂ ਹੋਣ ਵਾਲਾ। ਸੋ ਮੈਂ ਜਿੰਨੀਆਂ ਕੁ ਗੱਲਾਂ ਮੈਂ ਕਹਿਣੀਆਂ ਸੀ ਉਹ ਭਾਜੀ ਉਹਨਾਂ ਨੇ ਕਹਿਤੀਆਂ ਕਿ ਪੰਜਾਬ ਦੇ ਪੱਗ ਦੀ ਕਦਰ ਹੋਈ ਆ, ਪੰਜਾਬ ਦੇ ਲੋਕ ਲਫ਼ਜ਼ਾਂ ਦੀ ਕਦਰ ਹੋਈ ਆ, ਲੋਕ ਸੰਗੀਤ ਦੀ ਕਦਰ ਹੋਈ ਆ।
ਦੋ ਕੁ ਬੋਲ ਤਾਂ ਸੁਣਾ ਹੀ ਸਕਦੇ ਹੋ।
ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਬਾਲੀਵੁੱਡ ਦੀਆਂ ਫਿਲਮਾਂ ਦਾ ਹਿੱਸਾ ਬਣਿਆ, ਪੰਜਾਬ ਨੂੰ ਰਿਪਰੈਜ਼ੈਂਟ ਕਰਕੇ ਹਿੱਸਾ ਬਣਿਆ। ਸੋ ਪੰਜਾਬ ਸਰਕਾਰ ਦਾ ਉਚੇਚਾ ਇਸ ਗੱਲੋਂ ਧੰਨਵਾਦ ਕਰਦਾ ਕਿ ਮੈਨੂੰ ਇੱਕ ਨਿਮਾਣੇ ਜਿਹੇ ਕਲਾਕਾਰ ਨੂੰ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਤਿਕਾਰ ਦਿੱਤਾ ਗਿਆ। ਸੋ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿੱਦਾਂ ਦੇਖਦੇ ਹੋ ਅਗਰ ਇਸ ਗਾਣੇ ਦੀ ਗੱਲ ਕਰੀਏ ਅਸੀਂ, Arjan Vailly ਗਾਣੇ ਦੀ ਗੱਲ ਕਰੀਏ, ਬੜੇ ਲੰਬਾ ਸਮਾਂ ਹੋ ਗਿਆ ਇਸ ਗਾਣੇ ਨੂੰ ਚੱਲਦੇ ਹੋਏ, ਲੇਕਿਨ ਕਹਿੰਦੇ ਫੇਮਸ ਹੁਣ ਹੋਇਆ ਜਾ ਕੇ, ਹੁਣ ਫੇਮਸ ਹੋਇਆ। ਕਿੰਨੇ ਸਮਾਂ ਪਹਿਲਾਂ ਤੁਸੀਂ ਆ ਗਾਣਾ ਲਿਖਿਆ ਸੀ, ਕੀ ਸੋਚ ਕੇ ਲਿਖਿਆ ਸੀ, ਔਰ ਜਦੋਂ ਅੱਜ ਇਸ ਗਾਣੇ ਨੂੰ ਸ਼ੋਹਰਤ ਮਿਲਦੀ ਨਜ਼ਰ ਆ ਰਹੀ ਹੈ, ਇਸ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਜਦੋਂ ਤੁਸੀਂ ਆਪਣੀ ਵਿਰਾਸਤ ਫੋਲਦੇ ਹੋ, ਉਹਦੇ ਵਿੱਚ ਤੁਹਾਨੂੰ ਬਹੁਤ ਕੁਝ ਲੱਭਦਾ।
ਹਾਂ ਜੀ,
ਮੈਂ ਕਦੇ ਕਦੇ ਦੱਸਦਾ ਹੁੰਦਾ ਕਿ ਸਾਡੇ ਸੰਗੀਤ ਦੇ ਵਿੱਚ ਕੁਝ ਘੁਸਪੈਠ ਹੋਈ ਹੋਈ ਆ ਵੈਸਟਰਨ ਯੂਨੀਅਨ ਦੀ, ਕੁਝ ਹੋਰ ਇਸ ਤਰ੍ਹਾਂ ਦੇ ਅੰਸ਼ ਜਿਹੜੇ, ਸੌਰੀ, ਵੈਸਟਰਨ
ਵੈਸਟਰਨ ਯੂਨੀਅਨ।
ਕਲਚਰ ਦੇ।
ਮਿਊਜ਼ਿਕ ਦੀ, ਕਲਚਰ ਦੀ। ਸੋ ਉਹ ਕਦੇ ਕਦੇ ਉਹ ਘੁਸਪੈਠ ਤੋਂ ਸਾਨੂੰ ਘਬਰਾਹਟ ਵੀ ਹੁੰਦੀ ਹੈ, ਕਿਉਂਕਿ ਸਾਰੀ ਦੁਨੀਆ ਸਾਨੂੰ ਫੋਲੋ ਕਰਦੀ ਆ, ਪੰਜਾਬੀ ਫੋਕ ਮਿਊਜ਼ਿਕ ਨੂੰ ਫੋਲੋ ਕਰਦੀ ਆ। ਤੇ ਜੇ ਅਸੀਂ ਆਪਣਾ ਆਪ ਸੰਭਾਲ ਕੇ ਨਾ ਰੱਖਿਆ ਤੇ ਅਸੀਂ ਤਾਂ ਰੁਲ ਜਾਂਗੇ ਲੋਕਾਂ 'ਚ। ਸੋ ਇਸ ਕਰਕੇ ਸਾਡੀ ਆਪਣੇ ਆਪਣੇ ਫੋਕ ਵਿਰਸੇ ਦੇ ਵਿੱਚ ਇੰਨਾ ਕੁਝ ਪਿਆ ਹੈ। ਇਹ ਗੀਤ ਵੀ ਸਾਡੇ ਉਸ ਪਿਛੋਕੜ, ਸਾਡੇ ਪੁਰਾਣੇ ਜ਼ਮਾਨੇ ਦੇ ਜਿਹੜੇ ਮੇਲੇ, ਟੂਰਨਾਮੈਂਟ, ਧਾੜਾਂ ਪੈਂਦੀਆਂ ਹੁੰਦੀਆਂ ਸੀ ਪਿੰਡਾਂ 'ਚ, ਉਹਦੇ ਵਿੱਚੋਂ ਲੋਕ ਮੁਕਾਬਲੇ ਕਰਿਆ ਕਰਦੇ ਸੀ, ਪਿੰਡਾਂ 'ਚ ਲੜਾਈ ਹੋਇਆ ਕਰਦੇ ਸੀ ਪਿੰਡਾਂ ਦੇ ਪਿੰਡਾਂ ਦੀ। ਉਹ ਸਾਰੇ ਜਰਵਾਣੇ ਲੋਕ ਸੀਗੇ, ਆਪਣੇ ਆਪ ਨੂੰ ਤਾਕਤਵਰ ਕਰਦੇ ਸੀ, ਐਕਸਰਸਾਈਜ਼ ਕਰਦੇ ਸੀ, ਉਹਦੇ ਵਿੱਚੋਂ ਨਿਕਲਿਆ ਹੋਇਆ ਗੀਤ ਹੈ। ਸੋ ਉਹ ਲੜਾਈ ਦਾ ਕੋਈ ਇੱਕ ਵਰਤਾਂਤ ਹੈ ਜਿਹੜਾ, ਕਿਉਂਕਿ ਪੰਜਾਬੀ ਮੈਂ ਪੜ੍ਹਦਾ ਰਹਿੰਦਾ, ਐਮ ਏ ਪੰਜਾਬੀ ਹਾਂ, ਪੰਜਾਬੀ ਸਾਹਿਤ ਪੜ੍ਹਿਆ, ਪੋਲੀਟੀਕਲ ਸਾਇੰਸ ਮੇਰਾ ਇੰਟਰਸਟ ਸੀਗਾ, ਕਿਉਂਕਿ ਪੋਲੀਟਿਕਸ ਦੇ ਵਿੱਚ ਵੀ ਮੈਂ ਭਾਵੇਂ ਪੋਲੀਟੀਸ਼ੀਅਨ ਨਹੀਂ ਹੈਗਾ, ਲੇਕਿਨ ਮੇਰਾ ਪੋਲੀਟੀਕਲ ਖੇਤਰ ਦੇ ਵਿੱਚ ਮੇਰੀ ਰਿਸਰਚ ਵਰਕ ਹੈਗੀ ਆ, ਉੱਥੇ ਮੈਂ ਕੰਮ ਕਰਦਾ ਰਹਿੰਦਾ। ਸੋ ਇਹ ਗੀਤ ਉਹਦੇ ਵਿੱਚੋਂ ਨਿਕਲਿਆ ਹੋਇਆ। ਕਦੋਂ ਮਾਲਕ ਨੇ ਕਿਹੜੀ ਚੀਜ਼ ਨੂੰ ਕਦੋਂ ਐਪਰੀਸੀਏਸ਼ਨ ਦੇਣੀ ਹੈ ਤਾਂ ਉਹਦਾ ਹੁਕਮ ਹੈ।
ਹੁਣ ਹੁਣ ਕੀ ਕੁਝ ਬਦਲਾਵ ਆਏ, ਇਸ ਗਾਣੇ ਨੂੰ ਸ਼ੋਹਰਤ ਮਿਲੀ, ਜ਼ਿੰਦਗੀ 'ਚ ਕੀ ਬਦਲਾਵ ਆ ਗਿਆ ਤੁਹਾਡੀ?
ਜ਼ਿੰਦਗੀ 'ਚ ਤਾਂ ਬਦਲਾਵ ਹੈਗਾ।
ਖੁਸ਼ੀ ਹੈ ਮੈਨੂੰ ਇਸ ਗੱਲ ਦੀ, ਮੈਨੂੰ ਇਸ ਗੱਲ ਦੀ ਇੱਕ ਤਸੱਲੀ ਹੈ ਕਿ ਮੈਂ ਜਿਸ ਮਿਸ਼ਨ ਨੂੰ ਲੈ ਕੇ, ਜਿਸ ਪੈਸ਼ਨ ਦੇ ਨਾਲ ਮੈਂ ਫੋਕ ਮਿਊਜ਼ਿਕ 'ਤੇ ਕੰਮ ਕੀਤਾ, ਕਿ ਉਹਦੀ ਇਸ ਕਦਰ ਪੈਣ ਦੇ ਨਾਲ ਮੈਨੂੰ ਦੇਖ ਕੇ ਹੋਰ ਬਹੁਤ ਸਾਰੇ ਕਲਾਕਾਰ ਆਪਣੀ ਵਿਰਾਸਤ ਨਾਲ ਜੁੜਨਗੇ, ਆਪਣਾ ਵਿਰਸਾ ਸੰਭਾਲਣਗੇ।
ਅੱਜ ਸੈਲਫੀਆਂ ਬਹੁਤ ਹੋ ਰਹੀਆਂ ਨੇ, ਬਾਹਰ ਵੀ ਘਰੋਂ ਨਿਕਲਦੇ ਹੋ ਤੇ ਆ ਸਿਲਸਿਲਾ ਕਾਇਮ ਹੋ ਗਿਆ?
ਹਾਂਜੀ, ਬਿਲਕੁਲ ਇਦਾਂ ਹੀ ਕਾਇਮ ਹੋ ਗਿਆ। ਸੋ ਮੈਂ ਗਲੀ ਬਾਜ਼ਾਰਾਂ 'ਚ ਜਿਵੇਂ ਪਹਿਲਾਂ ਆਮ ਮੈਂ ਤੇ ਮੇਰੀ ਵਾਈਫ ਆ, ਮੇਰੇ ਬੱਚੇ, ਅਸੀਂ ਕਦੇ ਬਾਜ਼ਾਰਾਂ 'ਚ ਜਾ ਕੇ ਚਾਟ ਪਾਪੜੀਆਂ ਖਾ ਲੈਂਦੇ ਸੀ ਜਾਂ ਬਾਜ਼ਾਰਾਂ 'ਚ ਖਾਣਾ ਖੂਣਾ ਖਾਣ ਚਲੇ ਜਾਂਦੇ ਸੀਗੇ, ਉਦੋਂ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ, ਲੇਕਿਨ ਹੁਣ ਥੋੜ੍ਹੀ ਜਿਹੀ ਸਮੱਸਿਆ ਤਾਂ ਆਉਂਦੀ ਆ।
ਥੋੜ੍ਹੀ ਜਿਹੀ।
ਜੀ।
ਘਰ ਦਾ ਕੀ ਮਾਹੌਲ ਬਦਲਿਆ?
ਘਰ ਦਾ ਬਹੁਤ ਵਧੀਆ ਮਾਹੌਲ ਬਦਲਿਆ। ਅਦਰਵਾਈਜ਼ ਤਾਂ ਮੇਰੇ ਪੇਰੈਂਟਸ ਪਿੰਡ ਰਹਿੰਦੇ ਨੇ, ਮੇਰੇ ਬੱਚੇ ਕੈਨੇਡਾ ਰਹਿੰਦੇ ਨੇ, ਮੈਂ ਚੰਡੀਗੜ੍ਹ ਰਹਿੰਦਾ। ਕੋਈ ਬਹੁਤ ਜ਼ਿਆਦਾ ਫਰਕ ਤਾਂ ਨਹੀਂ, ਕਿਉਂਕਿ ਮੈਂ ਤੇ ਮੇਰੀ ਵਾਈਫ ਹੀ ਰਹਿੰਦੇ ਹਾਂ। ਤੇ ਨਹੀਂ ਉਹ ਜਿਹੜੀ ਥੋੜ੍ਹੀ ਛੋਟੀ ਟੁਣਕਾ ਟਣਕੀ ਆ ਉਹ ਤਾਂ ਰਹੂਗੀ, ਉਹ ਤਾਂ ਮਰਦੇ ਦਮ ਤੱਕ ਰਹੂਗੀ। ਹਾਂਜੀ, ਪਰ I am happy in my life, ਮੈਨੂੰ ਖੁਸ਼ੀ ਹੋ ਰਹੀ ਹੈ।
ਲੇਕਿਨ ਅੱਜ ਅੱਜ ਜਿਹੜੀ ਸ਼ੋਹਰਤ ਹੈ ਉਸ ਨੂੰ ਲੈ ਕੇ ਵਾਈਫ ਦਾ ਕੀ ਕਹਿਣਾ?
ਵਾਈਫ
ਤੁਣਕਾ ਤਣਕੀ 'ਚ ਕੁਝ ਬਦਲਾਅ ਹੋਇਆ?
ਮੇਰਾ ਜਿਹੜਾ ਪਰਿਵਾਰ ਹੈ ਨਾ, ਮੈਨੂੰ ਜਦੋਂ ਫਿਲਮ ਫੇਅਰ ਅਵਾਰਡ ਮਿਲਿਆ ਸੀ, ਮੈਂ ਆਪਣੀ ਮਾਤਾ ਨੂੰ ਫੋਨ ਕੀਤਾ, ਮੈਂ ਕਿਹਾ ਮਾਤਾ, ਸਾਰੇ ਬੰਦਿਆਂ ਨੇ ਮੈਨੂੰ ਵਧਾਈ ਦਿੱਤੀ ਆ, ਤੇਰੇ ਵੱਲੋਂ ਮੈਨੂੰ ਵਧਾਈ ਨਹੀਂ ਆਈ। ਉਹਦਾ ਜਿਹੜਾ ਜਵਾਬ ਸੀ ਨਾ, ਉਹਦੇ ਵਿੱਚ ਬੜੀ ਨਿਮਰਤਾ ਝਲਕਦੀ ਆ। ਉਹ ਕਹਿੰਦੀ ਵੀ ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ, ਨਾ ਸਾਨੂੰ ਪਹਿਲਾਂ ਘਾਟਾ ਸੀ ਨਾ ਸਾਨੂੰ ਅੱਧ ਅੱਜ ਵਾਧਾ ਹੈ, ਅਸੀਂ ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ।
ਬਿਲਕੁਲ।
ਸੋ ਜਦੋਂ ਮਾਲਕ ਨੇ ਜਿੰਨਾ ਕੰਮ ਉਹ ਕਹਿੰਦਾ ਓਨਾ ਅਸੀਂ ਕਰ ਲੈਂਦੇ ਹਾਂ। ਸੋ ਵਡਿਆਈਆਂ ਮਿਲਦੀਆਂ ਰਹਿੰਦੀਆਂ, ਮਾਲਕ ਸਾਡੇ ਤੇ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਧਮਾਕੇ ਪੈਣ ਵਾਲੇ ਨੇ?
ਬਿਲਕੁਲ ਪੈਣ ਵਾਲੇ ਨੇ। ਮੈਂ ਬੜਾ ਸੁਹਿਰਦ ਹੋ ਕੇ, ਬਲਕਿ ਮੇਰੀ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ, ਕਿਉਂਕਿ ਜਦੋਂ ਕੋਈ ਗੀਤ ਹਿੱਟ ਹੁੰਦਾ ਉਸ ਤੋਂ ਬਾਅਦ ਪਬਲਿਕ ਦੀ ਐਕਸਪੈਕਟੇਸ਼ਨ ਵੱਧ ਜਾਂਦੀ ਆ।
ਬਿਲਕੁਲ।
ਸੋ ਲੱਗੇ ਹੋਏ ਆ।
ਚਲੋ ਦੋ ਕੁ ਬੋਲ ਵੀ ਸੁਣਾਈ ਦਿਓ।
ਹੋ ਖਾੜੇ ਵਿੱਚ ਡਾਂਗ ਖੜ ਕੇ। Thank you.
ਕੀ ਬਾਤ ਹੈ। ਬਿਲਕੁਲ, ਦੇਖੋ ਅੱਜ ਆ ਗਾਣਾ ਵੀ ਸੁਰਖੀਆਂ ਦੇ ਵਿੱਚ ਹੈ, Bhupinder Babbal ਵੀ ਸੁਰਖੀਆਂ ਦੇ ਵਿੱਚ ਹੈ, ਔਰ ਜਿਸ ਢੰਗ ਦੇ ਨਾਲ ਵਿਧਾਨ ਸਭਾ ਪੁੱਜੇ ਸੀ ਔਰ ਅੱਜ ਇਹਨਾਂ ਨੂੰ ਇੱਥੇ ਸਨਮਾਨ ਵੀ ਮਿਲਿਆ, ਕਹਿੰਦੇ ਜ਼ਿੰਦਗੀ ਬਦਲਦੀ ਨਜ਼ਰ ਆਈ ਹੈ। ਹਾਲਾਂਕਿ ਸ਼ੋਹਰਤ ਦੀ ਪਹਿਲਾਂ ਵੀ ਕਮੀ ਨਹੀਂ ਸੀ, ਲੇਕਿਨ ਹੁਣ ਐ ਹੋ ਗਿਆ ਕਿ ਹੁਣ ਜਦੋਂ ਸੜਕ ਤੇ ਨਿਕਲਦੇ ਆ ਤੇ ਹਰ ਕੋਈ ਆ ਜ਼ਰੂਰ ਪੁੱਛਦਾ ਹੈ ਕਿ ਆ ਗਾਣਾ ਜਦੋਂ ਗਾਇਆ ਸੀ ਉਸ ਸਮਾਂ ਕੀ ਸਮਾਂ ਸੀ ਔਰ ਹੁਣ ਕੀ ਬਦਲਾਅ ਆਇਆ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।